ਮੁੰਡੇ ਦੀ ਭੈਣ ਅੱਜ ਵੀ ਮਸ਼ੀਨ ਹੀ ਗੇੜਨ ਡਈ ਆ ਵਿਚਾਰੀ। ਤੂੰ ਮਸ਼ੀਨ ਹੀ ਗੇੜਨੀ ਆ, ਵਿਆਹ ਤੱਕ ਮਸ਼ੀਨ ਹੀ ਚਲਾਈ ਜਾਣਾ ਤਗੜੀ ਹੋ ਕੇ। ਅੱਜ ਆਪਣੀ ਮੰਮੀ ਦਾ ਸੂਟ ਡਈ ਬਣਾਉਣ? ਅੱਜ ਆਪਣੀ ਮੰਮੀ ਦਾ ਸੂਟ ਬਣਾਉਣ ਡਈ ਆ ਕੁੜੀ ਇਹ। ਠੀਕ ਆ।
ਲੈ ਆ ਕੀ ਬਣਿਆ? ਸੋਹਣੇ ਲੱਗਣ ਦੀ ਨਾ।
ਬਸ
ਮੂੰਹ ਕੇ ਮਹਿੰਦੀ?
ਮਹਿੰਦੀ ਪੁੱਛਣ ਦੀ।
ਮਹਿੰਦੀ ਸੋਹਣੀ ਲੱਗਣੀ, ਮੂੰਹ ਨਹੀਂ ਪਰ ਲਾਈਦੀ ਆ।
ਮੂੰਹ ਤੇ ਇਹਦਾ ਮਤਲਬ ਵੀ ਸਵੇਰੇ ਤਿਆਰ ਹੋਣਾ ਵਾ।
ਚਲੀਏ, ਚਲੋ ਬੱਸ ਨੂੰ ਬਾਹਰ ਕਰ ਲਈ।
ਕੱਲ ਮੁੰਡੇ ਦਾ ਸਗਨ ਆ, ਵੀਡੀਓ ਕਾਲ ਕਰ ਰਿਹਾ ਵਾ ਆਪਣੀ ਘਰ ਵਾਲੀ ਨੂੰ। ਵੀਡੀਓ ਕਾਲ ਨਾ ਕਰ, ਆ ਹੀ ਜਾਣਾ ਉਹਨੇ ਪਰਸੋਂ ਇੱਥੇ। ਵੀ ਆਪਣਾ ਕੰਮ ਕਰ ਗਏ ਆ।
ਗਿਆ ਸਾਂ।
ਸਾਂ ਮੈਂ ਕਿਉਂ ਗਈ ਸਾਂ ਮੋਤੀ ਲਾਲ ਦੇ ਬਾਜ਼ਾਰ ਵਿੱਚ ਕਿਉਂ ਗਈ ਸਾਂ?
ਜੀ ਮੈਂ ਤਾਂ ਗਈ ਸਾਂ, ਜੀ ਮੈਂ ਤਾਂ ਗਈ ਸਾਂ।
ਥੱਲੇ ਜੋਗੀ ਮੈਂ ਵੇ ਵਸਾਂ, ਮੈਂ ਵੇ ਵਸਾਂ, ਲੈ ਹਾੜਾ ਜੋਗੀ ਉੱਤੇ ਵਸੇ ਸਨਿਆਰਾ, ਲੈ ਹਾੜਾ ਜੋਗੀ ਉੱਤੇ ਵਸੇ ਸਨਿਆਰਾ। ਲੈ ਬੋਲਦੀਆਂ ਨਹੀਂ ਤੇ ਕੱਲੀ ਮੈਂ ਕੀ ਕਰਾਂ? ਨੱਥ ਵੇ ਕੜੀ, ਨੱਥ ਵੇ ਕੜੀ, ਲੈ ਹਾੜਾ ਜੋਗੀ ਨੱਕ ਪਤਲਾ ਸਾਜ ਪਾਰਾ, ਲੈ ਹਾੜਾ ਜੋਗੀ ਨੱਕ ਪਤਲਾ ਸਾਜ ਪਾਰਾ।
ਨੱਕ ਪਾ ਨੱਥ ਪਾ ਕੇ ਕੋਠੇ ਤੇ ਚੜੀ, ਕੋਠੇ ਤੇ ਚੜੀ, ਲੈ ਹਾੜਾ ਲਿਸ਼ਕ ਪਿਆ ਜੱਗ ਸਾਰਾ, ਲੈ ਹਾੜਾ ਜੋਗੀ ਲਿਸ਼ਕ ਪਿਆ ਜੱਗ ਸਾਰਾ।
ਪਾ ਕੇ ਨੱਥ ਤੇ ਚੜੀ, ਕੋਠੇ ਤੇ ਚੜੀ, ਵੇ ਹਾੜਾ ਜੋਗੀ ਲਿਸ਼ਕ ਪਿਆ ਜੱਗ ਸਾਰਾ, ਵੇ ਹਾੜਾ ਜੋਗੀ ਲਿਸ਼ਕ ਪਿਆ ਜੱਗ ਸਾਰਾ।
ਨੱਥ ਪਾ ਕੇ ਬਾਹਰ ਨੂੰ ਗਈ, ਬਾਹਰ ਨੂੰ ਗਈ, ਲੈ ਹਾੜਾ ਜੋਗੀ ਸਿਫਤ ਕਰੇ ਜੱਗ ਸਾਰਾ, ਲੈ ਹਾੜਾ ਜੋਗੀ ਸਿਫਤ ਕਰੇ ਜੱਗ ਸਾਰਾ।
ਨੱਥ ਪਾ ਕੇ ਬਾਹਰ ਨੂੰ ਗਈ, ਬਾਹਰ ਨੂੰ ਗਈ, ਲੈ ਹਾੜਾ ਜੋਗੀ ਸਿਫਤ ਕਰੇ ਜੱਗ ਸਾਰਾ, ਲੈ ਹਾੜਾ ਜੋਗੀ ਸਿਫਤ ਕਰੇ ਜੱਗ ਸਾਰਾ।
ਰੋਈ ਵਾਲਾ ਜੰਡ ਵੱਢ ਕੇ, ਜੰਡ ਵੱਢ ਕੇ, ਲੈ ਹਾੜਾ ਜੋਗੀ ਕੱਲੀ ਨੇ ਛੱਤਿਆ ਚੁਬਾਰਾ, ਲੈ ਹਾੜਾ ਜੋਗੀ ਲੀ ਨੇ ਛੱਤਿਆ ਚੁਬਾਰਾ।
ਮੈਂ ਨੀ ਓ ਕਰਨਾ। ਕਿਉਂ ਧੀਏ ਨੀ ਬੁੱਢਾ ਮੈਂ ਕਹਣਾ ਇਸ ਤਰ੍ਹਾਂ
ਕਹਿਣ ਤੇ ਡਏ ਆ, ਕਹਿਣ ਤੇ ਡਏ ਮੈਂ ਭੈਣਾ, ਕਹਿਣ ਡਏ ਆ ਕੀ ਕਰਦੇ ਆ, ਹੋਰ ਕਿੱਦਾਂ ਕਹਿਣਾ?
ਲੈ ਗਾਣੇ ਬਣਾ ਦਿੰਦੀਆਂ ਵਾਏ ਬਰਾਗੇ ਕਾਈ, ਮੈਂ ਤੇ ਅਰਜਾ ਕਰਦੀ ਆ ਮਾਂ ਬੁੱਢੇ ਨਾਲ ਨਾ ਵਿਆਹੀ, ਬੁੱਢਾ ਮੈਂ ਨੀ ਓ ਕਰਨਾ।
ਰੌਲਾ ਪਾ ਦਿੰਦੀ ਆ। ਮੈਂ ਨਹੀਂ ਕਰਨਾ।
ਕਿਉਂ ਧੀਏ ਨੀ ਬੁੱਢਾ ਮੈਂ ਕਿ ਨਹੀਂ ਕਰਨਾ? ਬੋਲ ਬਚਾਉਂਦੀ ਰਹਿਣੀ ਇਹਦੇ ਲੈ ਰੋੜ, ਮੈਂ ਤੇ ਅਰਜਾ ਕਰਦੀ ਆ ਮਾਂ ਬੁੱਢੇ ਨੂੰ ਨਹਿਰੇ ਰੋੜ, ਬੁੱਢਾ ਮੈਂ ਨੀ ਓ ਕਰਨਾ।
ਮੈਂ ਨਹੀਂ ਕਿਉਂ ਧੀਏ ਤੈਂ ਕਿਉਂ ਨੀ ਕਰਨਾ?
ਨਾ ਮਾਏ ਨੀ ਬੁੱਢਾ ਮੈਂ ਨੀ ਓ ਕਰਨਾ।
ਕਿਉਂ ਨੀ ਧੀਏ ਬੁੱਢਾ ਤੈਂ ਕਿਉਂ ਨੀ ਕਰਨਾ?
ਸੰਦ ਪਰਾਗੇ ਆਈਏ ਜਾਈਏ, ਸੰਦ ਪਰਾਗੇ ਖੇਸੀ, ਮੈਂ ਤੇ ਅਰਜਾਂ ਕਰਦੀ ਆ ਮਾਂ ਬੁੱਢਾ ਹੋਏ ਪਰਦੇਸੀ, ਬੁੱਢਾ ਮੈਂ ਨੀ ਓ ਕਰਨਾ।
ਕਿਉਂ ਧੀਏ ਨੀ ਬੁੱਢਾ ਤੈਂ ਕਿਉਂ ਨੀ ਕਰਨਾ?
ਬਸ।
ਅੱਜ ਆ ਮੁੰਡੇ ਦਾ ਸਗਨ, ਅੱਜ ਸਗਨ ਆ ਭਰਾ, ਤੈਨੂੰ ਬਹੁਤ ਬਹੁਤ ਵਧਾਈਆਂ ਹੋਣ। ਕਿੱਦਾਂ?
ਹੋਰ ਵੀਰ ਜੀ, ਪੀ ਲਈ ਚਾਹ ਚੂ?
ਨਹੀਂ ਜੀ ਨਹੀਂ, ਅਜੇ।
ਸਗਨ ਦੀ ਤਿਆਰੀ ਚੱਲ ਰਹੀ ਆ, ਹਲਵਾਈ ਆ ਗਏ ਟਾਈਮ ਨਾਲ। ਇਹਨਾਂ ਦੀ ਸੈਟਿੰਗ ਕਰਨੀ ਆ ਕੋਠੇ ਦੇ ਉੱਤੇ। ਉਹ ਜਿਹੜਾ ਲੋਬੀ ਵਾਲਾ ਵਾ, ਉਹ ਮੁੰਡੇ ਦੇ ਤਾਏ ਦੇ ਮੁੰਡੇ ਦਾ ਘਰ ਆ, ਘੋਨੇ ਦਾ, ਸੋਨਾ ਸਿੰਘ ਦਾ ਘਰ ਆ। ਇੱਧਰ ਹਲਵਾਈਆਂ ਦੀ ਸੈਟਿੰਗ ਕੀਤੀ ਆ ਤੇ ਕਾਫੀ ਮਾਹੌਲ ਖੁੱਲਾ ਵਾ। ਹਲਵਾਈ ਟਾਈਮ ਨਾਲ ਹੀ ਆ ਗਏ ਆ। ਰਾਤ ਸੌਂ ਗਏ ਇੱਥੇ ਹੀ ਬਲਰਾਜ ਸਿੰਘ ਦੇ ਘਰ ਤੇ ਉੱਤੇ ਸੈਟਿੰਗ ਕੀਤੀ ਬਹੁਤ ਵਧੀਆ। ਉਹ ਸਾਹਮਣੇ ਗ੍ਰੇ ਕਲਰ ਵਾਲਾ ਆਪਣਾ ਘਰ ਆ। ਆ ਆਪਣਾ mini house, Khalehra house. Sarpanch ਸਾਹਿਬ ਮੌਜੂਦਾ ਨਾਲ ਕੰਮ ਕਰਾ ਰਹੇ ਆ ਸਰਜੀਤ ਸਿੰਘ। ਕੋਠੇ ਤੇ ਸੈਟਿੰਗ ਕਰਨੀ ਹਲਵਾਈਆਂ ਦੀ ਤੇ ਸਟਾਲ ਲੱਗਣੇ ਥੱਲੇ।
ਰੇਸ਼ਮ ਕੋ ਕਿਹੜਾ ਫੋਨ ਹੈ?
ਭਾਬੀ ਨੇ।
ਮੈਂ ਦੇਵ ਤੂੰ ਲਾਚ ਕੁੜੀ ਦੇ ਦੇ ਵੀ, ਤੂੰ ਕੁੜੀ ਦੇ ਦੇ ਵੀ, ਕੁੜੀ ਦੇ ਦੇ।
ਵਾਹਿ ਖਾਲਸਾ ਫਤਿਹ। ਠੀਕ ਠਾਕ ਹੈ? ਆਹ ਪਿੰਡ ਦੇ ਆਪਣੇ ਨਾ ਸਾਰੇ। ਨਹੀਂ, ਅੱਜ ਨਹੀਂ ਪਛਾਣੇ ਆਣੇ, ਟੌਰ ਉਹ ਮਾਰਿਆ। ਇੱਧਰ ਸਗਨ ਵਾਲੇ ਆਏ ਆ।
ਸਾਰਿਆਂ ਨੂੰ ਬੜਾ ਡਰ ਲੱਗਦਾ ਮੈਂ।
ਹਾਂ।
ਹਨਾ।
ਆਪਣਾ ਹੀ ਪਰਿਵਾਰ ਆ ਸਾਰਾ ਆ।
ਆਪਣਾ ਹੀ ਪਰਿਵਾਰ ਬੈਠਾ ਇੱਧਰ ਦੇ। ਭੁੱਖੇ ਬੈਠੇ, ਖਾਧਾ ਪੀਤਾ ਕੁਝ? ਆਹੋ, ਮੈਂ ਐਵੇਂ ਪ੍ਰਾਹੁਣਿਆਂ ਉਡੀਕਦੇ ਉਡੀਕਦੇ ਭੁੱਖੇ ਨਾ ਰਿਓ। ਸਗਨ ਵਾਲੇ ਆਏ ਆ ਇੱਕ ਵਜੇ, ਇੱਕ ਵਜੇ। ਹਾਂ, ਚਲੋ ਜ਼ਿਆਦੀ ਅੱਤ ਹੋਈ ਆ, ਜ਼ਿਆਦੀ ਅੱਗ ਦੀ ਜ਼ਿਆਦੀ ਅੱਤ ਹੋਈ ਆ। ਮੰਜਾ ਲਾ ਲਓ ਧਿਆਨ ਨਾਲ। ਖਾਂਦੇ ਆ।
ਇਹਦੀ ਘੱਟ ਹੀ ਨਾ ਕੋਈ ਇਹਦੀ ਤੇਲ।
ਹਲਵਾਈ ਸਾਹਿਬ, ਹਲਵਾਈ ਸਾਹਿਬ ਕਿਹੜਾ ਪਿੰਡ ਆ? ਤਲਵੰਡੀ ਭਿੰਡਰਾਂ ਤੋਂ। ਤੇ ਰਾਤ ਹੀ ਇੱਥੇ ਰਹੇ ਸੀ ਤੇ ਬੜੀ ਮਿਹਨਤ ਕੀਤੀ ਆ।
ਸਾਡਾ ਆਪਣਾ ਕੰਮ ਆ।
ਆਪਣਾ ਹੀ ਕੰਮ ਆ। ਨਾਂ ਕੀ ਭਾਜੀ?
ਮਨਪ੍ਰੀਤ ਸਿੰਘ ਭਿੰਡਰਾਂ।
ਮਨਪ੍ਰੀਤ ਸਿੰਘ ਭਿੰਡਰ, ਠੀਕ ਆ। ਤੇ ਇੱਧਰ ਸਟਾਲ ਲਾਤੇ ਆ ਇਹਨਾਂ ਦੇ ਪਕਵਾਨ ਦੇ। ਸਟਾਲਾਂ ਦੇ ਵਿੱਚ ਮੈਨੂੰ ਨਜ਼ਰ ਆ ਰਿਹਾ ਵਾ ਨਿਊਡਲ ਤੇ ਗੋਲਗੱਪੇ, ਫਾਸਟ ਫੂਡ ਤੇ ਟਿੱਕੀ। ਇਸ ਸਟਾਲ ਤੇ ਕਾਫੀ ਭੀੜ ਆ। ਉਹ ਪੌਪਕੌਰਨ ਵੀ ਹੈਗੇ ਆ, ਠੀਕ ਆ। ਤੇ ਆਹ ਸਟਾਲ ਤੇ ਭੀੜ ਰਹਿਣੀ ਆ ਵਿਆਹ 'ਚ ਜ਼ਿਆਦੀ, ਕਿਉਂ ਵੀ ਇਹ ਚਟਪਟਾ ਤੇ ਫਾਸਟ ਫੂਡ ਦੇ ਵਿੱਚ ਆ ਜਾਂਦਾ, ਜਿਸ ਦੀਆਂ ਬੀਬੀਆਂ ਬਹੁਤ ਸ਼ੌਕੀਨ ਆ। ਭਜਨ ਉੱਤੇ ਆ ਰਿਹਾ, ਉੱਤੇ ਆ ਰਿਹਾ, ਥੱਲੇ ਅਵਲ ਦੇ ਥੱਲੇ। ਮੈਂ ਹੋਇਆ ਸ਼ਰਨ ਕੀ ਲੱਭਣ ਡੀਆਂ? ਇੱਕ ਹੀ ਇੱਕ ਹੀ ਜਗ ਜਗ ਲੇਟ ਨਹੀਂ ਹੋ ਗਈ। ਉਹ ਭਰਾ ਲੱਗੇ ਇਹ ਲੱਗ ਲੋ ਮੜਾ, ਇਹ ਲੱਗੇ ਹੋ ਮੜਾ। ਓਏ ਮੈਂਬਰ ਸਾਹਿਬ ਸਾਡੇ ਦਲਜੀਤ ਕਲੈਕਸ਼ਨ ਵਰਿੰਦਰ ਸਿੰਘ ਤੇ ਉਹਨਾਂ ਦੀ ਘਰ ਵਾਲੀ ਅਮਨਦੀਪ ਕੌਰ। ਕਿੱਦਾਂ ਪਰਸ ਅੱਜ ਸਮੋਸਿਆ ਜਿਹਾ ਵਧੀਆ।
ਵਧਾਈਆਂ ਹੁਣ।
ਵਧਾਈਆਂ ਦੇ ਅਮਰਜੀਤ ਅੰਬੀ ਨੂੰ, ਇਹਦੇ ਅੱਜ ਭਤੀਜੇ ਦਾ ਵਿਆਹ ਈ।
ਹਾਂ, ਦਿੱਤੀਆਂ।
ਆਹ ਵਿਆਹ ਵਾਲੇ ਮੁੰਡੇ ਦਾ ਦਾਜ ਆਇਆ ਆ, ਬੈੱਡ, ਅਲਮਾਰੀ, ਵਾਸ਼ਿੰਗ ਮਸ਼ੀਨ, ਸੋਫੇ। ਆਹ ਦਾਜ ਵਾਲਾ ਸਮਾਨ ਆ ਤੇ ਜਿਹੜਾ ਜਿਹੜਾ ਸੋਨਾ ਪਾਉਣਾ ਵਾ ਉਹ ਮੈਂ ਤੁਹਾਨੂੰ ਵਿਖਾਉਣਾ ਬਾਅਦ ਚ। ਸਗਨ ਲੱਗਣ ਦਿਆ ਅੱਜ ਅੰਦਰ। ਹਾਂਜੀ,
ਉਹ ਮਾੜਾ ਪਾਣੀ ਮਰਾ।
ਲੈ ਸੋਨਿਹਾਲ, ਸਤਿ ਸ੍ਰੀ ਅਕਾਲ। ਤੁਸੀਂ ਹੋ ਹੈਂ? ਹਾਂਜੀ, ਆ ਜਾਓ।
ਵੀਡੀਓ ਬਣਾਉਣਾ ਪਾਉਣੀ ਮੈਨੂੰ ਚੰਗਾ।
ਹਾਂ, ਪਾ ਦੂੰਗਾ, ਕੋਈ ਨਹੀਂ।
ਹਾਂ।
ਗਾੜੀ ਬਹਿ। ਪਰਚੀ ਵਾਲਿਆਂ ਦੇ ਵੀ ਬਣਾ ਲੈਣੇ। ਹਾਂ ਹਾਂ ਹਾਂ। ਇਹ ਭੂਆ ਨੇ ਕਿਤੇ ਦੋਰੇ ਆ ਗਈ ਆ, ਇਹ ਦੋਰੇ ਆ ਗਈ। ਇਹ ਦੋਰੇ ਰਿਪੀਟ ਹੋਣ ਡੇ ਆ ਇਹ।
ਠੀਕ ਦੋ ਮਿੰਟ।
ਕੀ ਆ? ਹਾਂ।
ਲੈ ਲਾ ਵਾਸਤਾ ਪ੍ਰਸ਼ਾਦਾ ਉੱਤੇ ਹੀ।
ਫੜਾ ਚਾਚੇ ਨਾਲ ਆ ਭਈ। ਲਿਫਾਫੇ ਫੜੀ ਜਾ, ਸਾਂਭੀ ਜਾ ਲਿਫਾਫੇ। ਨਹੀਂ ਨਹੀਂ।
ਆਵਾ ਬਣਾ ਆਉਂਦਾ ਜਦੋਂ
ਡਾਊਨ। ਮੈਂਬਰ ਸਾਹਿਬ ਆਪਣੇ ਹਰਭਜਨ ਸਿੰਘ ਤੇ ਨਾਲ ਗੁਰਚਰਨ ਸਿੰਘ।
ਜ਼ਿਆਦਾ ਰਹਿ ਜਾਂਦੀਆਂ ਵਾ ਮੁੰਡੇ ਦੀਆਂ।
ਚੱਲ ਜਾਣਾ ਵਾ।
ਮੁੰਡਾ ਨਹੀਂ ਮਿੱਟੀ ਨਾਲ ਫਰਵਰ ਬੰਦਿਆ।
ਮੈਂ ਪਿੱਛੇ ਆ ਜਾ ਭਾਜੀ, ਇੱਧਰ ਦੇਖਿਓ, ਵੇਟ ਕਰਿਓ। ਚਲੋ ਜੀ। ਸਾਹਮਣੇ ਦੇਖੋ ਬੇਟੇ।
ਵੇਟ ਕਰਿਓ, ਵੇਟ। ਥੋੜਾ ਇਹਨੂੰ ਬਾਹਰ ਠੀਕ ਆਪਣੇ ਪਾਸ ਸੋਫਾ ਹੀ ਮਿਲ ਗਿਆ। ਵੇਟ ਕਰਿਓ ਜੀ, ਵੇਟ ਕਰਿਓ, ਇੱਧਰ
ਅੱਛਾ, ਠੀਕ ਆ।
ਵੇਟ ਕਰਨਾ ਜੀ, ਵੇਟ ਕਰਿਓ, ਵੇਟ ਵੀਰੇ, ਇੱਧਰ ਧਿਆਨ ਰੱਖੋ, ਬਾਹਰ ਨਾ ਵੇਖੋ। ਵੇਖਿਓ ਵੀਰੇ, ਇੱਧਰ ਸਾਹਮਣੇ ਧਿਆਨ ਰੱਖਿਓ। ਵੇਟ ਕਰਨਾ ਜੀ। ਸਾਈਡ ਚੇਂਜ ਕਰੋ। ਵੇਟ ਕਰਿਓ। ਚਲੋ ਜੀ।
ਫੰਕਸ਼ਨ ਨਹੀਂ ਕਰਨਾ। ਬਹੁਤ ਬਹੁਤ ਵਧਾਈਆਂ ਸ਼ਮਸ਼ੇਰ ਭਰਾ ਨੂੰ ਤੇ ਸ਼ਗਨ ਲੱਗ ਗਿਆ ਵਾ ਭਰਾ ਨੂੰ, ਤੇ ਵਲੌਗ ਨੂੰ ਵੱਧ ਤੋਂ ਵੱਧ ਲਾਈਕ, ਕਮੈਂਟ ਤੇ ਸ਼ੇਅਰ ਕਰਨਾ ਵਾ। ਵਾਹ, ਦਰਾਣੀਆਂ ਜਠਾਣੀਆਂ।
ਅੱਗੇ ਖਲੋਵਣਾ, ਅੱਗੇ ਗਾੜੀ ਰੱਖਣ ਦਾ।